भारतीय जनता पार्टी दुनिया की सबसे बड़ी पार्टी है। आज संख्या अभियान, मेंबरशिप अभियान शुरू हुआ है। लोगों में बहुत उत्साह है। हमारे सारे वर्कर्स में, मेंबर साहिबान च ਅੱਜ ਡਾਇਰੈਕਸ਼ਨ ਦਿੱਤੀਆਂ ਗਈਆਂ ਕਿੰਨੇ ਕਿੰਨੇ ਮੈਂਬਰ ਬਣਾਉਣੇ ਆ। ਸੋ सारे लोगों को ये है कि डायरेक्शन देकर हमारे प्रधान जी हैं, सबको हर एक ज़िले को मिला है कि हम punjab से 30 लाख का टारगेट है, हमने 30 लाख मेंबरशिप करनी करनी है।
ਚੋਣਾਂ ਆਉਣ ਵਾਲੀਆਂ ਨੇ ਕਾਰਪੋਰੇਸ਼ਨ ਦੀਆਂ, ਪੰਜ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਉਸ ਨੂੰ ਲੈ ਕੇ ਕੁਝ ਖਾਸ ਤਿਆਰੀ?
ਅਗਲੀ ਮੀਟਿੰਗ ਉਹਦੇ ਲਈ ਹੈ ਜੀ, ਉਹਦੇ ਲਈ ਸਾਰੇ ਰਣਨੀਤੀ ਤਿਆਰ ਕਰੀ ਜਾਏਗੀ ਕਿ ਚੋਣਾਂ 'ਚ ਕੀ ਹੋਣਾ ਹੈਗਾ ਔਰ ਵੱਧ ਚੜ੍ਹ ਕੇ ਲੋਕਾਂ 'ਚ ਬੜਾ ਉਤਸ਼ਾਹ ਭਾਰਤੀ ਜਨਤਾ ਪਾਰਟੀ ਲਈ।
ਇੱਕ 6 ਤਰੀਕ ਦਾ ਐਲਾਨ ਕੀਤਾ ਹੈ ਕਿਸਾਨਾਂ ਵੱਲੋਂ ਕਿ ਕਿਸਾਨ 6 ਤਰੀਕ ਨੂੰ ਦਿੱਲੀ ਕੂਚ ਕਰਨਗੇ।
ਦੇਖੋ ਜੀ, ਕਿਸਾਨ, ਮੈਂ ਤਾਂ ਬਰਨਾਲੇ ਤੋਂ ਆ ਰਿਹਾ, ਕਿਸਾਨ ਸਾਡੇ ਨਾਲ ਨੇ, ਸਾਡੇ ਭਰਾ ਨੇ। ਕਿਸਾਨ ਲਈ ਜੋ ਚਾਹੀਦਾ ਅਸੀਂ ਕਰਾਂਗੇ।
ਤੇ ਕਾਫੀ ਸਮੇਂ ਤੋਂ ਰੋਕੇ ਰੱਖੇ ਸੀਗੇ, ਬਾਰਡਰ ਤੇ ਰੁਕੇ ਪਏ ਸੀਗੇ। ਹੁਣ ਉਹਨਾਂ ਨੇ ਐਲਾਨ ਕੀਤਾ, ਕਹਿੰਦੇ ਇਹ ਟਰੈਕਟਰ ਟਰਾਲੀ ਨਹੀਂ ਬਲਕਿ ਛੋਟੀਆਂ ਮੋਟੀਆਂ ਗੱਡੀਆਂ ਤੇ ਦਿੱਲੀ ਨੂੰ ਜਾਵਾਂਗੇ।
ਨਹੀਂ, ਰੋਕਣਾ ਕਾਹਦੇ ਲਈ ਹੈ ਜੀ? ਕਿਸਾਨ ਸਾਡੇ ਭਰਾ, ਜੋ ਉਹਨਾਂ ਤਕਲੀਫਾਂ ਦੂਰ ਕਰਨੀਆਂ ਨੇ, ਅਸੀਂ ਇਸ ਚੀਜ਼ 'ਚ ਵਿਸ਼ਵਾਸ ਕਰਦੇ ਹਾਂ।
ਇਸੇ ਗੱਲ ਤੇ ਚੁੱਘ ਸਾਹਿਬ ਕਹਿੰਦੇ ਨੇ ਕਿ ਉਹਨਾਂ ਨੂੰ ਮੁੱਖ ਮੰਤਰੀ punjab ਦਾ ਘਰ ਘੇਰਨਾ ਚਾਹੀਦਾ। ਅਸੀਂ ਆਪਣੇ ਵੱਲੋਂ ਆਪਣੇ ਜਿਹੜੇ ਸਾਡਾ ਬਣਦਾ ਹੱਕ ਸੀ, ਅਸੀਂ ਮੁੱਖ ਮੰਤਰੀ punjab ਨੂੰ ਦੇ ਦਿੱਤਾ।
ਬਿਲਕੁਲ ਸਹੀ ਕਿਹਾ ਚੁੱਘ ਸਾਹਿਬ ਨੇ ਕਿ ਜੋ ਸੂਬਾ ਸਰਕਾਰ ਆ, ਜੋ ਗੱਲ ਸੂਬਾ ਸਰਕਾਰ ਨੂੰ ਕਰਨੀ ਚਾਹੀਦੀ ਆ, ਉਹ ਸੈਂਟਰ ਸਰਕਾਰ ਤੇ ਠੀਕਰਾ ਭੰਨ ਰਹੀ ਆ। ਸੋ ਸੈਂਟਰ ਸਰਕਾਰ ਤਾਂ ਹਮੇਸ਼ਾ ਕਿਸਾਨਾਂ ਨਾਲ ਖੜਦੀ ਆ, ਅੱਜ ਵੀ ਖੜੀ ਆ। ਅਸੀਂ ਵੀ ਕਿਸਾਨਾਂ ਨਾਲ ਚਟਾਨ ਵਾਂਗੂ ਖੜੇ ਆ।
ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਕਾਫੀ ਜਿਹੜਾ ਨਤੀਜੇ ਕੁਝ ਸੁਖਾਵੇਂ ਨਹੀਂ ਰਹੇ, ਇਸ ਨੂੰ ਕਿਵੇਂ ਵੇਖਦੇ?
ਨਹੀਂ, ਬਹੁਤ ਵਧੀਆ ਰਹੇ ਆ ਜੀ। ਸਾਡਾ ਜਿਹੜਾ ਵੋਟ ਸ਼ੇਅਰ ਉਹ ਡਬਲ ਡਬਲ ਨਾਲੋਂ ਵੀ ਜ਼ਿਆਦਾ ਹੋਇਆ ਜੀ। ਬਹੁਤ ਅੱਛਾ ਰਿਜ਼ਲਟ ਆ, ਲੋਕਾਂ ਦਾ ਰੁਝਾਨ ਹੈ, ਲੋਕਾਂ ਨੇ ਮਨ ਬਣਾਇਆ ਜੀ ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਬਣਾਉਣਗੇ।
27 ਦੇ ਵਿੱਚ ਕਿਵੇਂ?
ਬਹੁਤ ਵਧੀਆ, ਆਉਣ ਵਾਲੀ ਸਰਕਾਰ 27 ਦੇ ਵਿੱਚ ਭਾਰਤੀ ਜਨਤਾ ਪਾਰਟੀ।
ਗੱਠਜੋੜ ਹੋਏਗਾ?
ਗੱਠਜੋੜ ਤਾਂ ਉੱਪਰ ਵਾਲੇ ਸੈਂਟਰ ਵਾਲੀ ਹਾਈ ਕਮਾਂਡ ਨੂੰ ਪਤਾ, ਪਰ ਆਉਣ ਵਾਲੀ ਸਰਕਾਰ punjab ਦੇ ਵਿੱਚ ਲਿਖਾ ਲਓ ਭਾਰਤੀ ਜਨਤਾ ਪਾਰਟੀ ਦੀ। भारतीय जनता पार्टी दुनिया की सबसे बड़ी पार्टी है। आज संख्या अभियान, मेंबरशिप अभियान शुरू हुआ है। लोगों में बहुत उत्साह है। हमारे सारे वर्कर्स में, मेंबर साहिबान च ਅੱਜ ਡਾਇਰੈਕਸ਼ਨ ਦਿੱਤੀਆਂ ਗਈਆਂ ਕਿੰਨੇ ਕਿੰਨੇ ਮੈਂਬਰ ਬਣਾਉਣੇ ਆ। ਸੋ सारे लोगों को ये है कि डायरेक्शन देकर हमारे प्रधान जी हैं, सबको हर एक ज़िले को मिला है कि हम punjab से 30 लाख का टारगेट है, हमने 30 लाख मेंबरशिप करनी करनी है।
ਚੋਣਾਂ ਆਉਣ ਵਾਲੀਆਂ ਨੇ ਕਾਰਪੋਰੇਸ਼ਨ ਦੀਆਂ, ਪੰਜ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਉਸ ਨੂੰ ਲੈ ਕੇ ਕੁਝ ਖਾਸ ਤਿਆਰੀ?
ਅਗਲੀ ਮੀਟਿੰਗ ਉਹਦੇ ਲਈ ਹੈ ਜੀ, ਉਹਦੇ ਲਈ ਸਾਰੇ ਰਣਨੀਤੀ ਤਿਆਰ ਕਰੀ ਜਾਏਗੀ ਕਿ ਚੋਣਾਂ 'ਚ ਕੀ ਹੋਣਾ ਹੈਗਾ ਔਰ ਵੱਧ ਚੜ੍ਹ ਕੇ ਲੋਕਾਂ 'ਚ ਬੜਾ ਉਤਸ਼ਾਹ ਭਾਰਤੀ ਜਨਤਾ ਪਾਰਟੀ ਲਈ।
ਇੱਕ 6 ਤਰੀਕ ਦਾ ਐਲਾਨ ਕੀਤਾ ਹੈ ਕਿਸਾਨਾਂ ਵੱਲੋਂ ਕਿ ਕਿਸਾਨ 6 ਤਰੀਕ ਨੂੰ ਦਿੱਲੀ ਕੂਚ ਕਰਨਗੇ।
ਦੇਖੋ ਜੀ, ਕਿਸਾਨ, ਮੈਂ ਤਾਂ ਬਰਨਾਲੇ ਤੋਂ ਆ ਰਿਹਾ, ਕਿਸਾਨ ਸਾਡੇ ਨਾਲ ਨੇ, ਸਾਡੇ ਭਰਾ ਨੇ। ਕਿਸਾਨ ਲਈ ਜੋ ਚਾਹੀਦਾ ਅਸੀਂ ਕਰਾਂਗੇ।
ਤੇ ਕਾਫੀ ਸਮੇਂ ਤੋਂ ਰੋਕੇ ਰੱਖੇ ਸੀਗੇ, ਬਾਰਡਰ ਤੇ ਰੁਕੇ ਪਏ ਸੀਗੇ। ਹੁਣ ਉਹਨਾਂ ਨੇ ਐਲਾਨ ਕੀਤਾ, ਕਹਿੰਦੇ ਇਹ ਟਰੈਕਟਰ ਟਰਾਲੀ ਨਹੀਂ ਬਲਕਿ ਛੋਟੀਆਂ ਮੋਟੀਆਂ ਗੱਡੀਆਂ ਤੇ ਦਿੱਲੀ ਨੂੰ ਜਾਵਾਂਗੇ।
ਨਹੀਂ, ਰੋਕਣਾ ਕਾਹਦੇ ਲਈ ਹੈ ਜੀ? ਕਿਸਾਨ ਸਾਡੇ ਭਰਾ, ਜੋ ਉਹਨਾਂ ਤਕਲੀਫਾਂ ਦੂਰ ਕਰਨੀਆਂ ਨੇ। ਅਸੀਂ ਇਸ ਚੀਜ਼ ਵਿਸ਼ਵਾਸ ਕਰਦੇ ਹਾਂ।
ਇਸੇ ਗੱਲ ਤੇ ਚੁੱਘ ਸਾਹਿਬ ਕਹਿੰਦੇ ਨੇ ਕਿ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਦਾ ਘਰ ਘੇਰਨਾ ਚਾਹੀਦਾ। ਅਸੀਂ ਆਪਣੇ ਵੱਲੋਂ ਆਪਣੇ ਜਿਹੜੇ ਸਾਡਾ ਬਣਦਾ ਹੱਕ ਸੀ, ਅਸੀਂ ਮੁੱਖ ਮੰਤਰੀ ਪੰਜਾਬ ਨੂੰ ਦੇ ਦਿੱਤਾ।
ਬਿਲਕੁਲ ਸਹੀ ਕਿਹਾ ਚੁੱਘ ਸਾਹਿਬ ਨੇ ਕਿ ਜੋ ਸੂਬਾ ਸਰਕਾਰ ਆ, ਜੋ ਗੱਲ ਸੂਬਾ ਸਰਕਾਰ ਨੂੰ ਕਰਨੀ ਚਾਹੀਦੀ ਆ, ਉਹ ਸੈਂਟਰ ਸਰਕਾਰ ਤੇ ਠੀਕਰਾ ਭੰਨ ਰਹੀ ਆ। ਸੋ ਸੈਂਟਰ ਸਰਕਾਰ ਤਾਂ ਹਮੇਸ਼ਾ ਕਿਸਾਨਾਂ ਨਾਲ ਖੜਦੀ ਆ, ਅੱਜ ਵੀ ਖੜੀ ਆ। ਅਸੀਂ ਵੀ ਕਿਸਾਨਾਂ ਨਾਲ ਚਟਾਨ ਵਾਂਗੂ ਖੜੇ ਆ।
ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਕਾਫੀ ਜਿਹੜਾ ਨਤੀਜੇ ਕੁਝ ਸੁਖਾਵੇਂ ਨਹੀਂ ਰਹੇ, ਇਸ ਨੂੰ ਕਿਵੇਂ ਵੇਖਦੇ?
ਨਹੀਂ, ਬਹੁਤ ਵਧੀਆ ਰਹੇ ਆ ਜੀ। ਸਾਡਾ ਜਿਹੜਾ ਵੋਟ ਸ਼ੇਅਰ ਉਹ ਡਬਲ ਡਬਲ ਨਾਲੋਂ ਵੀ ਜ਼ਿਆਦਾ ਹੋਇਆ ਜੀ। ਬਹੁਤ ਅੱਛਾ ਰਿਜ਼ਲਟ ਆ, ਲੋਕਾਂ ਦਾ ਰੁਝਾਨ ਹੈ, ਲੋਕਾਂ ਨੇ ਮਨ ਬਣਾਇਆ ਜੀ ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਬਣਾਉਣਗੇ।
27 ਦੇ ਵਿੱਚ ਕਿਵੇਂ?
ਬਹੁਤ ਵਧੀਆ, ਆਉਣ ਵਾਲੀ ਸਰਕਾਰ 27 ਦੇ ਵਿੱਚ ਭਾਰਤੀ ਜਨਤਾ ਪਾਰਟੀ।
ਗੱਠਜੋੜ ਹੋਏਗਾ?
ਗੱਠਜੋੜ ਤਾਂ ਉੱਪਰ ਵਾਲੇ ਸੈਂਟਰ ਵਾਲੀ ਹਾਈ ਕਮਾਂਡ ਨੂੰ ਪਤਾ, ਪਰ ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਲਿਖਾ ਲਓ ਭਾਰਤੀ ਜਨਤਾ ਪਾਰਟੀ ਦੀ।